ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ ਨਵੀਂ ਵੀਡੀਓ ਵਿੱਚ ਆਪਣੀ 'ਚ। ਤੇ ਅੱਜ ਆਪਾਂ ਚੱਲੇ ਆ new holland ਦਾ ਥੋੜ੍ਹਾ ਜਿਹਾ ਸਮਾਨ ਲੈਣ। ਆਪਾਂ ਅੱਜ ਉਹਦੇ weight, ਲਾਈਟਾਂ ਤੇ ਪੱਖਾ ਲੈ ਕੇ ਆਉਣਾ। ਬਾਕੀ ਜੁੜੇ ਰਹੋ ਵੀਡੀਓ ਨਾਲ, ਆਜੋ ਮਿਲਦੇ ਹਾਂ ਅੱਗੇ। ਹਾਂਜੀ, ਇਹ ਆ ਸਤੀਸ਼ ਵੀਰੇ ਦੀ ਦੁਕਾਨ, ਜਿਹੜੀ ਕਿ ਟਾਹਲੀਆਣਾ ਸਾਹਿਬ ਗੁਰਦੁਆਰੇ ਦੇ ਕੋਲੇ ਆ। ਅੱਜ ਤੁਹਾਨੂੰ ਅੱਗੇ ਦਿਖਾਉਂਦੇ ਆ ਵੀਰੇ ਕੋਲ ਕੀ ਕੀ ਸਮਾਨ ਆ। ਹਾਂਜੀ, ਜਿੱਦਾਂ ਦੇਖ ਸਕਦੇ ਆ ਸਾਹਮਣੇ weight ਪਿਆ, ਇਹ ਜੌਂਡੀਅਰ ਦੇ weight ਆ ਇਹ, ਤੇ 48 ਕਿਲੋ ਵਜਨ ਹੈ ਇਹਨਾਂ ਵੇਟਾਂ ਦਾ। ਤੇ ਇਹ ਮਤਲਬ ਆਪਾਂ new holland ਦੇ ਪਾਉਣੇ ਆ ਆਹ weight। ਬਾਕੀ ਇੱਧਰ ਜਿਵੇਂ ਜੌਂਡੀਅਰ ਦੇ weight ਪਏ ਆ, ਹੋਰ ਵੀ ਥੱਲੇ new holland ਦੇ ਆ, CNH ਦੇ weight ਪਏ ਆ, ਤੇ ਹੋਰ ਵੀ ਕਾਫੀ ਅਸੈਸਰੀ ਪਈ ਆ ਸਤੀਸ਼ ਦੀ ਦੁਕਾਨ ਦੇ ਵਿੱਚ। ਹਰੇਕ ਤਰ੍ਹਾਂ ਦਾ ਸਮਾਨ ਮਿਲ ਜਾਂਦਾ ਇੱਥੋਂ। ਤੇ ਆਹ ਜਿਹੜੇ ਵੱਡੇ weight ਆ ਜੌਂਡੀਅਰ ਦੇ ਥੱਲੇ ਉਹ ਪਏ ਆ। ਇੱਕ new holland ਦੇ ਆਹ ਵਾਲੇ weight ਆ ਜਿਹੜੇ ਕਿ ਜ਼ਿਆਦਾਤਰ ਲੋਕੀ ਇਹ ਪਾਉਂਦੇ ਆ, ਵੱਡੇ ਹੁੰਦੇ ਆ ਇਹ। ਇਹ ਸਾਰਾ ਰਿਮ ਕਵਰ ਕਰ ਲੈਂਦੇ ਆ weight ਇਹ। ਬਾਕੀ ਇੱਧਰ ਸਾਈਡ 'ਤੇ ਦੇਖ ਲਓ, ਆਹ ਪਲੇਟ ਵਾਲਾ ਬੰਪਰ ਪਿਆ ਤੇ ਹੋਰ ਵੀ ਕਾਫੀ ਸਮਾਨ ਪਿਆ ਦੁਕਾਨ ਦੇ ਵਿੱਚ। ਆਹ ਸੀਟ ਰਹੀ ਜਿਹੜੀ ਕਿ ਆਪਣੀ ਉਹ ਤਾਂ ਉੱਪਰ ਥੱਲੇ ਹੁੰਦੀ ਹੁੰਦੀ ਆ, ਇਲੈਕਟ੍ਰੋਨਿਕ ਹੁੰਦੀ ਜਿਹੜੀ। ਬਾਕੀ ਆਹ ਸਟੀਅਰਿੰਗ ਪਏ ਆ, ਆਹ ਪਲੇਟ ਵਾਲਾ ਬੰਪਰ ਪਿਆ, ਅੱਗੇ ਉਹ ਕਵਰ ਪਿਆ ਸੀਟਾਂ ਦੇ, ਇੱਕ ਆਹ ਸੀਟ ਪਈ ਆ। ਮਤਲਬ ਕਾਫੀ ਅਸੈਸਰੀ ਇਹਨਾਂ ਕੋਲ, ਆਲਮੋਸਟ ਸਾਰੀ ਅਸੈਸਰੀ ਹੁੰਦੀ ਆ। ਤੇ ਆਹ ਬਾਕੀ ਜਿਹੜੇ ਆਪਾਂ weight ਲਏ ਆ 48 48 ਕਿਲੋ ਦੇ ਦੋ, ਤੁਹਾਨੂੰ ਇਹਦਾ weight check ਕਰਾ ਦਿੰਦੇ ਇਹਨਾਂ ਵੇਟਾਂ ਦਾ। ਲਓ ਜੀ, ਕਰੋ ਚੈੱਕ। ਵਜਨ ਹੈਗਾ ਜੀ 95 ਕਿਲੋ 800 ਗ੍ਰਾਮ, ਮਤਲਬ ਆਲਮੋਸਟ 96 ਕਿਲੋ, 48 48 ਦੇ ਦੋ weight ਆ ਇਹ।
ਰੇਟ ਘੱਟ ਨਹੀਂ 48 ਨਾਲੋਂ?
ਹੁਣ ਇਹਨਾਂ ਨੂੰ ਆਪਾਂ ਨੀਲਾ ਪੇਂਟ ਕਰਾਂਗੇ weight ਤੇ, ਉਹ ਤੋਂ ਬਾਅਦ ਫਿਰ ਆਪਾਂ new holland ਤੇ ਫਿੱਟ ਕਰ ਦੇਣੇ ਆ ਜਾ ਕੇ ਘਰੇ।
ਇਹਦੇ ਪੇਂਟ ਪੂੰਟ ਖੜੂਗਾ ਪੂਰਾ ਵਧੀਆ ਇੱਥੇ।
ਤੇ ਬਾਕੀ ਆ ਵੀਰੇ ਨੂੰ ਕਿਹਾ ਵੀ ਆਹ weight ਦਿਖਾ ਸਾਨੂੰ, ਤੇ ਕਿੱਦਾਂ ਦੇ ਲੱਗਦੇ ਆ weight ਇਹ। ਤੇ ਹੁਣ ਬਾਈ ਆ ਸੀਟ ਸੂਟ ਵਗੈਰਾ, ਸਟੀਅਰਿੰਗ ਵਗੈਰਾ ਚੱਕ ਕੇ ਸਾਈਡ ਕਰੂਗਾ ਤੇ ਫਿਰ ਤੁਹਾਨੂੰ ਦਿਖਾਉਂਦੇ ਆ। ਆਹ weight ਆ ਜਿਹੜੇ ਜ਼ਿਆਦਾਤਰ new holland ਦੇ ਲੋਕੀ ਇਹ ਪਾਉਂਦੇ ਆ। ਇਹਨਾਂ ਵੇਟਾਂ ਦਾ ਜਿਹੜਾ ਵਜਨ ਆ ਉਹ ਆਲਮੋਸਟ 50 ਕਿਲੋ ਆ, ਉੱਪਰ ਇਹਦੇ 50 ਕਿਲੋ ਦੀ ਮੋਹਰ ਲੱਗੀ ਹੋਈ ਆ। ਬਾਕੀ ਤੁਹਾਨੂੰ ਵੀਰਾ ਚੱਕ ਕੇ ਦਿਖਾਉਂਦਾ ਇਹ ਕਿੱਦਾਂ ਦੇ weight ਆ। ਇਹ ਕਿੰਨੇ ਕਿਲੋ ਦੇ ਆ? 50 ਦੇ? 2 ਕਿਲੋ ਦਾ ਫਰਕ ਉਹਨਾਂ ਨਾਲੋਂ। ਦੇਖੋ, ਇਹ ਦੋ ਰੰਗਾਂ 'ਚ ਆਉਂਦੀ ਹੈ, ਚਿੱਟੀ ਤੇ ਨੀਲੀ। ਬਾਕੀ ਜਿਹੜਾ ਪੇਂਟ ਕਰਨਾ ਆਪਾਂ ਇਹ 'ਤੇ ਕਰ ਸਕਦੇ ਹਾਂ ਉਹ ਵਾਲਾ। ਤੇ ਬਾਕੀ ਆਹ ਸਲੈਂਸਰ ਆ ਗਏ ਜੀ new holland ਦੇ। ਸਾਰੇ ਟਰੈਕਟਰਾਂ ਦੇ ਜਿੰਨੇ ਵੀ ਸਲੈਂਸਰ ਆ ਟੋਟਲ ਇਹਨਾਂ ਕੋਲ ਮਿਲ ਜਾਂਦੇ ਆ। ਆਪਾਂ ਵੀ ਇਹ ਸਲੈਂਸਰ ਲੈ ਕੇ ਜਾਣਾ ਵਾ ਇਹਨਾਂ ਦੇ ਇੱਕ।
ਤੇ ਬਾਕੀ ਜੁੜੇ ਰਹੋ, ਗਾਂਹ ਹੋਰ ਵੀ ਤੁਹਾਨੂੰ ਬਹੁਤ ਚੀਜ਼ਾਂ ਦਿਖਾਉਣੀਆਂ ਹਜੇ ਵੀਰੇ ਦੇ ਕੋਲ ਕੀ ਕੀ ਆ। ਜੁੜੇ ਰਹੋ ਸਾਰੇ ਜਾਣੇ ਗਾਂਹ ਵੀਡੀਓ 'ਚ। ਹਾਂਜੀ, ਆਹ ਰਹੀ ਆਪਣੀ ਬਾਰ ਲਾਈਟ, ਜਿਹੜੀ ਕਿ ਆਲਮੋਸਟ ਸਾਰੇ ਨਿਊ ਹੋਲੈਂਡਾਂ ਦੇ ਛਤਰੀਆਂ ਉੱਤੇ ਲੋਕੀ ਲਾਉਂਦੇ ਆ। ਇਹ ਵੀਰੇ ਉਹਨਾਂ ਕੋਲ ਛੋਟੀਆਂ ਲਾਈਟਾਂ ਵੀ ਪਈਆਂ, ਜਿਵੇਂ ਛੋਟੀ ਸਾਈਜ਼ ਦੀ ਹੁੰਦੀ ਜਿਹੜੀ ਸਿੱਧੀ ਹੁੰਦੀ ਉਹ ਵੀ ਹੈਗੀ ਆ। ਇਹ ਹੈਗੀ ਆ LED light ਜਿਹੜੀ ਬੈਂਡ ਹੁੰਦੀ ਆ, ਆਪਾਂ new holland ਦੇ ਹੁੱਡ ਦੇ ਉੱਪਰ ਲਾਉਣੀ ਆ। ਇਹ ਲਾਈਟ ਮਰਕਰੀ ਦੀ ਹੈ ਲਾਈਟ ਇਹ। ਹਾਂਜੀ, ਤੇ ਆਹ ਰਿਹਾ ਪੱਖਾ ਜਿਹਦੀ ਕਿ ਬਹੁਤ ਜ਼ਿਆਦਾ ਲੋੜ ਆ ਹੁਣ ਗਰਮੀ ਦੇ ਵਿੱਚ ਸੀਜ਼ਨ 'ਚ। ਇਹ ਵੀ ਆਪਾਂ ਹੁਣ ਆਏ ਵੀ ਆਪਾਂ ਇਹ ਵੀ ਲੈ ਚੱਲੀਏ ਹੁਣ। ਇਹ ਪੱਖੇ ਦਾ ਰੇਟ ਹੈਗਾ ਜੀ 950। ਬਹੁਤ ਸੋਹਣੀ ਕੁਆਲਿਟੀ ਦਾ ਪੱਖਾ ਇਹ, ਅੱਗੇ ਤੁਹਾਨੂੰ ਚਲਾ ਕੇ ਦਿਖਾਉਂਦਾ ਬਾਈ। ਲਓ ਜੀ, ਕਰੋ ਚੈੱਕ ਪੱਖਾ। ਹਾਂਜੀ, ਆਹ ਪਾਸੀਓ ਕੰਪਨੀ ਆ, 12 ਬਾਏ 16 ਮੇਬੀ ਸ਼ਾਇਦ, ਇੰਨਾ ਸਾਈਜ਼ ਹੈ ਇਹਦਾ। ਲਓ ਜੀ, ਸਮਾਨ ਸਾਰਾ ਲੱਦਿਆ ਗਿਆ ਆਪਣਾ ਤੇ ਆਹ ਜਾਲੀਆਂ ਹੈਗੀਆਂ new holland ਦੇ ਓਰੀਜਨਲ ਸਲਾਂਸਰ ਦੀਆਂ, ਜਿਹੜਾ ਕਿ ਕੰਪਨੀ ਓਰੀਜਨਲ ਸਲਾਂਸਰ ਦਿੰਦੀ ਆ ਉਹ ਆਹ ਹੁੰਦਾ। ਕਈ ਦੇਸੀ ਵੀ ਹੁੰਦੇ ਆ, ਉਹ 18-1800 ਦੇ ਵੇਚੀ ਜਾਂਦੇ ਆ। ਤੇ ਆਹ ਸਲਾਂਸਰ ਓਰੀਜਨਲ ਆ, ਇਹਦਾ ਰੇਟ ਹੈਗਾ ਜੀ 3000 ਰੁਪਏ ਦਾ। ਅਗਲੀ ਜਿਹੜੀ ਵੀਡੀਓ ਆ ਆਪਾਂ ਸਪੈਸ਼ਲ ਆਹ ਸਲਾਂਸਰ ਤੇ ਬਣਾਉਣੀ ਆ ਵੀ ਇਹਦੇ ਕੀ ਫਰਕ ਆ ਦੇਸੀ ਨਾਲੋਂ ਤੇ ਇਹਦੇ ਵਿੱਚ ਪੇਂਟ ਦਾ ਫਰਕ ਆ, ਅੰਦਰੋਂ ਕੀ ਫਰਕ ਆ, ਸਾਰਾ ਕੁਝ ਤੁਹਾਨੂੰ ਇਕੱਲੀ ਇਕੱਲੀ ਚੀਜ਼ ਦੱਸਾਂਗੇ। ਬਾਕੀ ਜੁੜੇ ਰਹੋ ਆਪਣੀ ਗਾਂਹ ਵੀਡੀਓ। ਤੁਹਾਨੂੰ ਇਹ ਸਲਾਂਸਰ ਆਹ ਦੇਖ ਸਕਦੇ ਆ, ਇਹਦੀਆਂ ਜਾਲੀਆਂ ਜਿਹੜੀਆਂ ਅਲੱਗ ਆਉਂਦੀਆਂ, ਇੱਦਾਂ ਨਹੀਂ ਵੀ ਉਹ ਪੂਰਾ ਸਲਾਂਸਰ ਬਣਿਆ ਬਣਾਇਆ ਆਪਾਂ ਨੂੰ ਮਿਲ ਜਾਂਦਾ, ਨਹੀਂ ਜੀ, ਜਾਲੀ ਅਲੱਗ ਆ, ਦੋਵੇਂ ਜਾਲੀਆਂ, ਸਲਾਂਸਰ ਪੂਰਾ ਲਿਪਟਿਆ ਹੋਇਆ। ਬਾਕੀ ਇਹਦੇ ਉੱਤੇ ਆਹ ਮੋਹਰਾਂ ਵੀ ਲੱਗੀਆਂ ਹੋਈਆਂ, ਦੇਖੋ ਇੱਧਰ ਪ੍ਰੋਪਰ ਬਾਈਂਡਿੰਗ ਵਿੱਚ ਆਉਂਦਾ ਇਹ, ਪ੍ਰੋਪਰ ਮੋਹਰਾਂ ਲੱਗੀਆਂ ਹੋਈਆਂ ਵਾ, ਕਿੱਥੋਂ ਆਇਆ, ਕਿੱਥੋਂ ਇੰਪੋਰਟ ਐਕਸਪੋਰਟ ਸਾਰਾ ਕੁਛ। ਤੇ ਅਗਲੀ ਜਿਹੜੀ ਵੀਡੀਓ ਸਪੈਸ਼ਲ ਇਹ ਸਲਾਂਸਰ ਦੀ ਹੋਊਗੀ, 3000 ਦਾ ਜਿਹੜਾ ਸਲਾਂਸਰ ਆ ਇਹ, ਰੇਟ ਤੁਹਾਨੂੰ ਦੱਸ ਦਿੰਦੇ ਹਾਂ ਅੱਜ, 3000 ਰੇਟ ਹੈ ਸਲਾਂਸਰ ਦਾ। ਲਓ ਜੀ, ਆਪਾਂ ਸਾਰਾ ਸਮਾਨ ਖਰੀਦ ਲਿਆ ਤੇ ਹੁਣ ਵਾਪਸ ਚੱਲੇ ਆ। ਤੇ ਅੱਜ ਦਾ ਜਿਹੜਾ ਬਜਟ ਸੀਗਾ ਉਹ ਸੀਗਾ ਜੀ 14,500 ਦਾ, 92 ਰੁਪਏ ਕਿੱਲੋ ਦਾ ਆਪਾਂ ਨੂੰ weight ਮਿਲਿਆ ਸਤੀਸ਼ ਵੀਰੇ ਤੋਂ। ਬਾਕੀ 1500 ਦੀ ਬਾਰ ਲਾਈਟ ਸੀਗੀ ਤੇ 950 ਦਾ ਪੱਖਾ ਤੇ 3000 ਦਾ ਸਲਾਂਸਰ। ਲਓ ਜੀ, weight ਹੋ ਗਏ ਨੇ ਪੇਂਟ, ਸਪਰੇਅ ਮਾਰਤੀ ਆ ਵੇਟਾਂ ਉੱਤੇ, ਇੱਕ ਉੱਤੇ ਮਾਰਤੀ ਤੇ ਇੱਕ ਉੱਤੇ ਰਹਿ ਗਈ। ਕਰੋ ਚੈੱਕ ਜੀ weight ਦਾ ਰੰਗ। ਹਾਂਜੀ, ਲਓ ਜੀ, ਅਸੀਂ ਥੋੜ੍ਹੀ ਸਪਰੇਅ ਗਲਤ ਲੈ ਆਏ ਇਹ, ਕਿਉਂਕਿ ਥੋੜ੍ਹੀ ਜਿਹੀ ਲਾਈਟ ਆ ਇਹ ਸਪਰੇਅ, ਕੱਲ੍ਹ ਨੂੰ ਜਾ ਕੇ ਦੁਬਾਰੇ ਲੈ ਕੇ ਆਉਣੀ ਪੈਣੀ ਆ, ਤਾਂ ਹੀ ਹੁਣ weight ਫਿਰ ਕੱਲ੍ਹ ਨੂੰ ਕਸਾਂਗੇ ਤੇ ਥੋੜ੍ਹਾ ਜਿਹਾ ਡਾਰਕ ਕਰਨਾ ਰੰਗ ਨੂੰ ਇਹਨੂੰ, ਤੇ new holland ਨਾਲ ਥੋੜ੍ਹਾ ਮੈਚ ਨਹੀਂ ਕਰਦਾ। ਤੁਹਾਨੂੰ ਨੇੜਿਓਂ ਦਿਖਾ ਦਿੰਦੇ ਆ, ਦੇਖੋ ਜੀ, ਥੋੜ੍ਹਾ ਜਿਹਾ ਲਾਈਟ ਲਿਆ ਰੰਗ ਅਸੀਂ, ਥੋੜ੍ਹਾ ਜਿਹਾ ਡਾਰਕ ਲੈ ਕੇ ਆਉਣਾ ਤੇ ਕੱਲ੍ਹ ਨੂੰ ਫਿਰ ਸਪਰੇਅ ਮਾਰ ਕੇ ਫਿਰ ਉਹ ਤੋਂ ਬਾਅਦ weight ਕਸਾਂਗੇ ਇਹ। ਤੇ ਉਹ ਗਾਂਹ ਵਾਲੀ ਵੀਡੀਓ ਆਊਗੀ ਤੇ ਸਾਰੇ ਜਣੇ ਜ਼ਰੂਰ ਦੇਖਿਓ, ਸਲਾਂਸਰ ਦੀ ਵੀ, ਅੱਗੇ ਲਾਈਟਾਂ ਦੀ ਵੀ, ਪੱਖੇ ਦੀ ਵੀ, ਉਹ ਸਾਰੀ ਇੱਕ ਦਿਨ ਦੀ ਵੀਡੀਓ ਹੋਊਗੀ। ਸਾਰੇ ਜੁੜੇ ਰਹੋ ਜੀ, ਧੰਨਵਾਦ ਸਾਰਿਆਂ ਦਾ, ਮਿਲਦੇ ਹਾਂ ਗਾਂਹ ਵਾਲੀ ਵੀਡੀਓ ਵਿੱਚ।